ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭੰਮੀਪੁਰੇ ਦੇ ਵਿੱਚ। ਭੰਮੀਪੁਰਾ ਪਿੰਡ ਆ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ ਮਿੱਤਰੋ ਇਹ, ਤੇ ਨਾਨਕਸਰ ਤੋਂ ਸਿੱਧੀ ਸੜਕ ਹੀ ਆਉਂਦੀ ਆ ਮਿੱਤਰੋ, ਡੱਲਾ ਨੇੜੇ ਰਹਿ ਗਿਆ ਇਸ ਪਿੰਡ ਦੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ ਘਰੇਲੂ ਪਰਿਵਾਰ ਦੇ। ਇੱਕ ਤਾਂ ਮਿੱਤਰੋ ਬਾਈ ਹੁਣਾਂ ਨੇ ਪਹਿਲੇ ਸੂਏ ਖਰੀਦੀ ਹੋਈ ਹਰਿਆਣੇ ਦੇ ਵਿੱਚੋਂ ਝੋਟੀ, ਟੌਪ ਕਲਾਸ, ਚੰਗੇ ਦੁੱਧ ਦੀ ਮਾਲਕਣ, ਔਰ ਇੱਕ ਤੋਕੜ ਗੱਬਣ ਗਾਂ। ਦੋ ਜਾਨਵਰ ਹੋਣਗੇ। ਆਓ ਕਰਦੇ ਆ ਗੱਲਬਾਤ, ਮਿਲਦੇ ਆ ਆਪਾਂ ਬਾਈ ਨੂੰ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ ਸਰ। ਠੀਕ ਆ ਜੀ, ਵਧੀਆ ਸਰ, ਤੁਸੀਂ ਸੁਣਾਓ ਫਿਰ?
ਸਿਹਤਾਂ ਤੇ ਪਰਿਵਾਰ ਜੀ? ਚਲੋ ਅੱਛਾ, ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਸਭ ਠੀਕ ਆ ਜੀ, ਵਧੀਆ। ਹਾਂ, ਮੇਰਾ ਨਾਮ ਸਰਜੀਤ ਸਿੰਘ ਜੀ।
ਸਰਜੀਤ ਸਿੰਘ।
ਹਾਂਜੀ
ਅੱਛਾ ਸਰਜੀਤ ਬਾਈ, ਦੋ ਜਾਨਵਰ ਵੇਚਣੇ ਆਪਾਂ ਹਨਾ ਜੀ, ਤੇ ਜਿਹੜੀ ਇਹ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂ ਰਹੀ ਆ?
ਹਾਂਜੀ। ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਐਤਕੀ ਹਜੇ ਸੂਣਾ।
ਹਾਂਜੀ, ਇਹ ਬਸ ਇੱਕ ਦੋ ਦਿਨ ਲਊਗੀ ਜੀ।
ਕਿੰਨੇ ਦਿਨ ਲੈ ਜੂਗੀ ਹਜੇ ਬਾਈ? ਇੱਕ ਦੋ ਦਿਨ ਲੈ ਜੂਗੀ।
ਤੇਰਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ, ਤੇ ਆ ਉੱਤੇ ਲੈ ਰਹੀ ਆ ਇਹ।
ਤੇਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੋ ਗਏ। ਠੀਕ ਹੈ ਜੀ। ਅੱਛਾ ਸਰਜੀਤ ਬਾਈ, ਦੁੱਧ ਕਿੰਨਾ ਚੋਂਦਾ ਰਿਹਾ ਆਪਾਂ ਇਹਦੇ ਤੋਂ?
ਹਾਂਜੀ, ਦੁੱਧ ਇਹਦੇ ਪਹਿਲੇ ਸੂਏ ਚ ਹੋਇਆ ਮੈਂ ਤੇਰਾਂ ਕਿਲੋ, ਤੇ ਦੂਜੇ ਸੂਏ ਚ ਹੋਇਆ ਸੋਲਾਂ ਕਿਲੋ।
ਠੀਕ ਆ, ਠੀਕ ਆ। ਹੁਣ ਤੀਜਾ ਸੂਆ ਸੂਣਾ ਐਤਕੀ, ਫਿਰ ਤੈਨੂੰ ਕੀ ਉਮੀਦ ਆ ਵੀ ਹਾਲਾਂਕਿ ਆਪਾਂ ਖੇਤੀ ਦੇ ਰਿਲੇਟਡ?
ਹਾਂ, ਤੀਜਾ ਸੂਣਾ। ਐਤਕੀ ਦੇਖੋ, ਮੈਨੂੰ ਉਮੀਦ ਤਾਂ ਹੈਗੀ ਵੱਧ, ਸਮੀ ਵੀ ਚੰਗੀ ਐ ਐਤਕੀ, ਤੇ ਸਤਾਰਾਂ ਅਠਾਰਾਂ ਦੀ ਉਮੀਦ ਆ, ਪਰ ਆਪਾਂ ਸੋਲਾਂ ਦੀ ਗਰੰਟੀ ਕੋਈ ਲਵਾਂਗੇ, ਸੋਲਾਂ ਚੋਇਆ ਆਪਾਂ।
ਠੀਕ ਆ, ਲੈ ਠੀਕ ਹੈ ਜੀ, ਠੀਕ ਹੈ। ਤੇ ਐਤਕੀ ਟੀਕਾ ਕਿਹੜਾ ਰਖਵਾਤਾ ਫਿਰ?
ਐਤਕੀ ਟੀਕਾ ਇਹ ਆਪਣੇ ਹੈਗਾ ਵਧੀਆ ਸੀਮਨ ਰਖਾਇਆ ਸਰਕਾਰੀ ਡਾਕਟਰ ਤੋਂ।
ਉਹਦਾ ਪਤਾ ਹੋਊਗਾ ਤੁਹਾਨੂੰ, ਪਤਾ ਕਰ ਦੋਗੇ ਡਾਕਟਰ ਤੋਂ?
ਨਹੀਂ ਪਤਾ, ਪੁੱਛ ਕੇ ਦੱਸ ਸਕਦੇ ਆਪਾਂ।
ਹਾਂ ਠੀਕ ਹੈ ਜੀ।
ਹਾਂਜੀ,
ਅੱਛਾ ਹੁਣ ਇਹਨੂੰ ਵੇਚਣਾ ਆਪਾਂ ਰੇਟ ਕੀਤਾ ਕੀਤਾ ਅੰਕਲ ਜੀ?
ਰੇਟ ਇਹਦਾ ਜੀ ਇੱਕ ਪੈਂਤੀ ਆਪਾਂ ਮਾਨਤਾਨ ਕਰਾਂਗੇ।
ਇੱਕ ਪੈਂਤੀ ਮਾਨਤਾਨ ਵਿੱਚੋਂ। ਠੀਕ ਹੈ, ਕੱਢੀਏ ਬਾਹਰ ਨੂੰ, ਤੋਰ ਦਈਏ ਮਾੜਾ ਜਿਹਾ, ਖੋਲੋ ਇਹਨੂੰ।
ਹਾਂਜੀ,
ਲੈ ਮਿੱਤਰੋ, ਤੀਜਾ ਸੂਆ ਸੂਣਾ ਇਹਨੇ ਕਰਮ ਵਾਲੀ ਨੇ। ਪਹਿਲੇ ਸੂਏ ਤੇਰਾਂ ਕਿਲੋ ਦੁੱਧ, ਦੂਜੇ ਸੂਏ ਸੋਲਾਂ ਕਿਲੋ ਕੰਡੇ ਵਾਲਾ। ਐਤਕੀ ਵੀ ਤੁਸੀਂ ਸੋਲਾਂ ਦਾ ਅਨੁਮਾਨ ਲੈ ਕੇ ਲੈਣੀ ਆ। ਦੇ ਦਵੇ ਕਰਮ ਵਾਲੀ, ਚੱਲ ਜਾਵੇ ਤਾਂ ਅਠਾਰਾਂ ਵੀਹ ਵੀ ਦੁੱਧ, ਮੈਂ ਇਹਨੂੰ ਕੁਛ ਨਹੀਂ ਕਹਿੰਦਾ, ਕਿਉਂਕਿ ਲੇਵੇ ਵੱਲੋਂ ਬੜੀ ਜ਼ਬਰਦਸਤ ਆ ਤੇ ਭਲਾ ਪਾ ਗਈ ਆ ਥਣਾਂ ਦੇ ਉੱਤੇ, ਕਿਉਂਕਿ ਇਹ ਬਾਈ ਨੂੰ ਆਪ ਨੂੰ ਵੀ ਸਮਝ ਨਹੀਂ, ਜਿਹੜੀ ਮੈਂਹ ਥਣਾਂ ਦੇ ਵਿੱਚ ਭਲਾ ਪਾ ਕੇ ਆਈ ਆ ਨਾ ਕਰਮ ਵਾਲੀ, ਇਹ ਦੁੱਧ ਦੇ ਵਿੱਚ ਵੀ ਕੁਛ ਨਾ ਕੁਛ ਕਰਕੇ ਜਾਊਗੀ ਇਹ ਤੁਹਾਡੇ ਨਾਲ।
ਆਜਾ।
ਅੱਛਾ ਇਹਨੂੰ ਟੀਕਾ ਟੂਕਾ ਤਾਂ ਨਹੀਂ ਲਵਾਇਆ? ਭਲੂਣ ਐਤਕੀ ਕੀਤੀ ਕਿ ਪਹਿਲਾਂ ਵੀ ਕਰਦੀ ਹੈ ਇਹ?
ਨਹੀਂ, ਅੱਜ ਪਰਸੋਂ ਕਦੀ ਕਰੀ ਆ, ਟੀਕਾ ਨਹੀਂ ਲਵਾਇਆ।
ਪਰਸੋਂ ਕਦੀ ਕਰੀ ਆ। ਦਿਨ ਦੇ ਤੇਰਾਂ ਤਰੀਕ ਨੂੰ ਪੂਰੇ ਹੋ ਗਏ ਆ, ਫੇਰ ਤਾਂ ਬਸ ਸੂਪ ਹੋ ਗਈ ਅੱਜ ਭਲਕੀ ਹਨਾ।
ਤੇਰਾਂ ਤਰੀਕ ਨੂੰ ਦਿਨ ਪੂਰੇ ਆ ਜੀ। ਹਾਂ, ਅੱਜ ਜਾਂ ਸਵੇਰੇ ਬਸ ਸੂਪੂ।
ਹਾਂ, ਤਿਆਰੀ ਦੇ ਵਿੱਚ ਹੀ ਆ।
ਹਾਂਜੀ, ਹੁਣ ਤਿਆਰੀ ਜਾ ਪੂਰੀ।
ਤੇ ਜੇ ਕੋਈ ਕਵੇ ਅੰਕਲ ਜੀ ਵੀ ਆਪਾਂ ਇਹਨੂੰ ਚੋ ਕੇ ਲੈਣਾ, ਫਿਰ ਰੇਟ ਉਹੋ ਜਿਹਾ ਹੋ ਜਾਊਗਾ?
ਹਾਂਜੀ,
ਠੀਕ ਆ, ਤੇ ਚੁਆ ਕੇ ਵੀ ਦੇ ਦਿਆਂਗੇ ਹੈ।
ਹਾਂ, ਚੁਆ ਕੇ ਵੀ ਦੇ ਦਿਆਂਗੇ।
ਠੀਕ ਹੈ ਅੰਕਲ, ਠੀਕ ਹੈ, ਠੀਕ ਹੈ,
ਜੇ ਕੋਈ ਸਾਈ ਬਿਆਨਾ ਕਰੂਗਾ ਆਪਾਂ ਦੁੱਧੋਂ ਚਲਾ ਕੇ ਵੀ ਦੇ ਦਿਆਂਗੇ, ਪੰਜ ਸੱਤ ਦਿਨ ਸਾਂਭ ਕੇ।
ਠੀਕ ਹੈ ਜੀ, ਠੀਕ ਹੈ ਅੰਕਲ, ਠੀਕ ਹੈ। ਅੱਛਾ ਤੇ ਕਿੰਨਾ ਟਾਈਮ ਮਿਲ ਗਈ ਸੀ ਅੰਕਲ ਇਹ?
ਹਾਂਜੀ,
ਮਿਲ ਕਿੰਨਾ ਟਾਈਮ ਗਈ ਸੀ ਇਹ?
ਇਹ ਤਾਂ ਜੀ ਛੱਡਣੀ ਮਸਾਂ ਹੀ ਡਰਾਈ ਕਰੀ ਆ।
ਜੇ ਕੋਈ ਆਪਣੇ ਵਰਗਾ ਘਰੇ ਲੋ।
ਸੱਤ ਕਿਲੋ ਦੁੱਧ ਸੀ ਇਹਦਾ, ਫੀਡ ਫੂਡ ਪੱਠੇ ਪੁੱਠੇ ਸਾਰਾ ਬੰਦ ਕਰਕੇ ਇਹਨੂੰ ਮਸਾਂ ਅੱਠ ਮਹੀਨਿਆਂ ਤੇ ਜਾ ਕੇ ਡਰਾਈ ਕੀਤਾ।
ਠੀਕ ਆ, ਠੀਕ ਆ, ਠੀਕ। ਅੱਛਾ ਅੰਕਲ, ਜੇ ਕੋਈ ਆਪਣੇ ਵਰਗਾ ਲੈ ਜਾਵੇ ਫਿਰ ਲਾਂਭਾ ਤਾਂ ਨਹੀਂ ਆਉਂਦਾ?
ਕੋਈ ਲਾਂਭਾ ਨਹੀਂ, ਪੂਰੀ, ਹਾਂ ਯਾਦ ਕਰੂ, ਪੂਰੀ ਗਰੰਟੀ ਆ।
ਯਾਦ ਕਰੂਗਾ? ਬਸ ਠੀਕ ਹੈ ਅੰਕਲ।
ਥਣ ਦੀ, ਭੂਰ ਦੀ, ਛਿੱਟੇ ਦੀ
ਤੇ ਇੱਕ ਪੈਂਤੀ ਚੋਂ ਮਾਨਤਾਨ। ਠੀਕ ਹੈ ਜੀ, ਇੱਕ ਪੈਂਤੀ ਚੋਂ ਮਾਨਤਾਨ।
ਕਰ ਦਿਆਂਗੇ ਜੀ।
ਠੀਕ ਹੈ। ਅੱਛਾ ਅੰਕਲ, ਜਿਹੜੀ ਦੋ ਨੰਬਰ ਤੇ ਗਾਂ ਆਪਣੀ, ਇਹ ਫਿਰ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ, ਇਹ ਢਾਈ ਮਹੀਨਿਆਂ ਦੀ ਗੱਭਣ ਆਈ, ਚੈੱਕ ਪਾਸ ਆ ਮੇਰੀ, ਚੈੱਕ ਕਰਾਈ ਹੋਈ ਹੈ, ਠੰਡਾ ਟੀਕਾ ਲਵਾਇਆ।
ਠੀਕ ਆ। ਦੁੱਧ ਕਿੰਨਾ ਹੁਣ ਦੋਵਾਂ ਟਾਈਮਾਂ ਦਾ?
ਇਹ ਦੋਵਾਂ ਟਾਈਮਾਂ ਦਾ ਨੌਂ ਕਿਲੋ ਦੇ ਕਰੀਬ ਦੁੱਧ ਹੈਗਾ।
ਅੱਛਾ, ਫੈਂਟ ਕਿੰਨੀ ਦਾ?
ਫੈਟ ਇਹਦੀ ਛੇ ਹੈਗੀ ਆ, ਮੱਝਾਂ ਦੇ ਬਰਾਬਰ ਹੀ ਆ।
ਅੱਛਾ, ਮੱਝਾਂ ਦੇ ਬਰਾਬਰ ਹੀ ਆ। ਕਿਆ ਬਾਤ ਆ ਜੀ।
ਹਾਂਜੀ, ਤਾਜੀ ਇਹ ਪੰਦਰਾਂ ਕਿਲੋ ਦਿੱਤਾ ਇਹਨੇ ਤਾਜੀ ਦਾ, ਉਦੋਂ ਵੀ ਫੈਟ ਵਧੀਆ ਹੀ ਆਉਂਦੀ ਹੈ ਜੀ, ਫੈਟ ਨਹੀਂ ਘੱਟ ਆਉਂਦੀ, ਫੈਟ ਸਾਢੇ ਪੰਜ ਸਾਢੇ ਪੰਜ ਤੋਂ ਤਾਂ ਘਟਦੀ ਨਹੀਂ ਪਹਿਲਾਂ ਵੀ ਸੱਜਰ ਤੋਂ ਲੈ ਕੇ।
ਤੇ ਦੁੱਧ ਤਾਜ਼ੀ ਕਿੰਨੇ ਕੁ ਦੇ ਜਾਂਦੀ ਅੰਕਲ ਇਹ? ਉਦੋਂ ਵੀ ਫੈਂਟ ਚੰਗੀ ਆਉਂਦੀ ਜਦੋਂ ਤਾਜ਼ੀ ਸੂੰਦੀ। ਠੀਕ ਆ, ਠੀਕ ਠੀਕ ਆ, ਠੀਕ ਹੈ, ਠੀਕ ਹੈ। ਅੱਛਾ, ਕਿੰਨਵਾਂ ਸੂਆ ਸੂਣਾ ਇਹਨੇ ਐਤਕੀ?
ਇਹਨੇ ਸੂਣਾ ਤੀਜੇ ਸੂਏ।
ਤੀਜੇ ਸੂਏ। ਅੰਕਲ, ਅੱਜ ਇਹਦਾ ਰੇਟ ਕੀ ਕੀਤਾ ਗਾਂ ਦਾ ਆਪਾਂ?
ਹਾਂਜੀ, ਇਹਦਾ ਬਿਆਲੀ ਹਜ਼ਾਰ ਜੀ, ਮਾਨਤਾਨ ਕਰ ਦਿਆਂਗੇ,
ਮਾਣ ਤਾਣ ਇਹਦਾ ਵਿੱਚੋਂ ਜੇ ਕੋਈ ਕਵੇ ਘਰੇ ਰੱਖਣ ਵਾਲਾ ਬੰਦਾ ਕਵੇ ਤੂੰ ਗਾਂ ਵੀ ਦੇ ਦੇ ਤੇ ਮੱਝ ਵੀ ਦੋਵੇਂ ਹੀ ਦੇ ਦੇ ਯਾਰ, ਵੀ ਤਸੱਲੀ ਵਾਲਾ ਬੰਦਾ।
ਦੇ ਦਾਂਗੇ ਜੀ, ਫਿਰ ਮਾਨਤਾਨ ਕਰ ਦਿਆਂਗੇ, ਹੋਰ ਮਾਨਤਾਨ ਕਰ ਦਿਆਂਗੇ।
ਠੀਕ ਹੈ, ਕੱਢਿਓ ਬਾਹਰ ਨੂੰ ਮਾੜਾ, ਖੋਲਿਓ ਇਹਨੂੰ, ਖੋਲ ਦਿਓ ਗਾਂ ਨੂੰ ਵੀ।
ਹਾਂਜੀ
ਲੈ ਮਿੱਤਰੋ, ਤੀਜੇ ਸੂਏ ਲਈ ਢਾਈਆਂ ਮਹੀਨਿਆਂ ਦੀ ਕਰਮਾਂ ਵਾਲੀ ਇਹ ਗੱਭਣ ਆ।
ਬਾਈ, ਸਾਊ ਬਹੁਤ ਆ ਜੀ ਇਹ, ਨਾ ਨਾ ਤਾਂ ਨਿਆਣਾ ਪਾਉਣ ਦੀ ਲੋੜ ਆ ਤੇ ਨਾ ਇਹਨੇ ਲੱਤ ਚੱਕਣੀ ਆ, ਤੇ ਜਮਾਂ ਬਸ ਸੀਲ ਬਣ ਕੇ ਖੜੀ ਰਹਿ।
ਠੀਕ ਹੈ ਅੰਕਲ, ਠੀਕ ਹੈ ਅੰਕਲ। ਵੀ ਕਹਿਣ ਤੋਂ ਭਾਵੇਂ ਆ ਵੀ ਗਹਿਣਾ ਹੀ ਆ ਗਾਂ ਵੀ।
ਗਹਿਣਾ ਹੀ ਆ ਜੀ, ਗਹਿਣਾ ਹੀ ਆ।
ਹੂੰ, ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਢਾਈਆਂ ਮਹੀਨੇ। ਇਹ ਤਾਂ ਫੜੀਜੀ ਦੇ ਨਿਸ਼ਾਨ ਪਹਿਲਾਂ ਦੇ ਹੀ ਹੈ, ਸ਼ੁਰੂ ਤੋਂ ਹੀ ਆ
ਇਹ ਪਹਿਲਾਂ ਦੇ ਹੀ ਆ ਜੀ। ਇਹ ਮੱਛਰ ਹੀ ਲੜਿਆ ਉਹ ਖੂੰਜੇ ਦੇ ਵਿੱਚ ਨਾ, ਮੱਛਰ ਜ਼ਿਆਦਾ ਹੈ, ਖੂੰਜੇ ਹੁੰਦੀ ਆ ਉਹ ਪਹਿਲੇ।
ਉਹ ਪਰਲੇ ਪਾਸੇ। ਠੀਕ ਆ, ਠੀਕ ਆ ਅੰਕਲ,
ਹਾਂਜੀ, ਉੱਥੇ ਮੱਛਰ ਹੈਗਾ ਜ਼ਿਆਦੇ, ਤੇ ਇੱਕ ਇਹ ਉੱਥੇ ਚਿੱਚੜ ਆ, ਉਹਨਾਂ ਦਾ ਕਰਕੇ ਹੀ ਆ ਇਹ।
ਠੀਕ ਆ। ਇੱਕ ਗੱਲ ਹੈਗੀ ਅੰਕਲ, ਦਾਗ ਗਿਆ ਵੀ ਨਹੀਂ ਜਿਹੜਾ ਪਹਿਲਾਂ ਆਇਆ ਸੀ।
ਹਾਂਜੀ,
ਮੈਂ ਚੰਗੀ ਬਣਦੀ ਵੀ ਚੰਗੀ ਹੋਊਗੀ ਥੱਲੋਂ ਇਹ।
ਹਾਂ ਹਾਂ, ਤਾਂ ਬਹੁਤ ਵਧੀਆ ਬਣ ਜਾਂਦੀ ਆ ਜੀ, ਵਧੀਆ ਬਣ ਕੇ ਸੂੰਦੀ ਆ।
ਹਾਂ, ਝੋਲ ਝਾਲ ਚੰਗਾ ਕਰਮ ਵਾਲੀ ਦੇ ਥੱਲੇ।
ਹਾਂਜੀ,
ਹੂੰ, ਇੱਕ ਗੱਲ ਹੈਗੀ, ਦੁੱਧ ਪੀਣ ਵਾਲੇ ਨੂੰ ਮਾੜੀ ਵੀ ਨਹੀਂ ਅੰਕਲ। ਦੁੱਧ ਨੇ ਮੱਝਾਂ ਜਿੰਨਾ ਦੁੱਧ ਦੇਈ ਜਾਣਾ ਤੇ ਸੂਣ ਵਾਲੀ ਤਿਆਰ ਹੋ ਕੇ ਦੋ ਰੁਪਈਏ ਰਲਾ ਕੇ ਜਾਊਗੀ।
ਦੁੱਧ ਪੀਣ ਵਾਲੇ ਨੂੰ ਬਹੁਤ ਵਧੀਆ ਜੀ। ਹਾਂ, ਗਹਿਣਾ ਹੀ ਆ ਇਹਨੇ। ਇਹ ਮੈਂ ਮੈਨੂੰ ਪੈਂਹਠ ਹਜ਼ਾਰ ਦਿੰਦੇ ਸੀ, ਬਾਹਠ ਹਜ਼ਾਰ ਇਹਦਾ ਤਾਜੀ ਦਾ ਸੂਣ ਵਾਲੀ ਦਾ ਹੀ, ਜਾਣੀ ਮੈਂ ਦਿੱਤੇ ਨਹੀਂ ਮੈਂ।
ਇਹਦਾ ਤਾਜੀ ਦਾ, ਤਾਜੀ ਦਾ। ਠੀਕ ਆ ਬਾਈ, ਠੀਕ ਠੀਕ ਆ ਬਾਈ, ਠੀਕ। ਆਓ ਅੱਗੇ ਨਾਲੋਂ ਅੰਕਲ ਬਾਜ਼ਾਰ ਦਾ ਵੀ ਫਰਕ ਇੱਧਰ ਉੱਧਰ ਹੁੰਦਾ ਹੀ ਆ।
ਹਾਂ ਹਾਂਜੀ ਹਾਂਜੀ, ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ ਜੀ, ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ।
ਅੱਛਾ ਅੰਕਲ, ਨੰਬਰ ਦੱਸਿਓ ਆਪਣਾ ਜੀ। ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ। ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ, ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ ਬਾਈ ਦਾ ਨੰਬਰ ਆ।
ਹਾਂਜੀ।
ਪਿੰਡ ਹੈਗਾ ਭੰਮੀਪੁਰਾ ਤੇ ਜ਼ਿਲ੍ਹਾ ਲੱਗਦਾ ਵਾ ਲੁਧਿਆਣਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਸਰਜੀਤ ਸਿੰਘ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ।